ਤੂਫਾਨ ਪੁੱਜਾ ਹੋਇਆ ਹੈ। ਪ੍ਰਦੀਪ ਉੱਠਿਆ ਕਬੱਡੀ 'ਚ ਤੂਫਾਨ ਬਣ ਕੇ, ਆਹ ਢੰਡੋਲੀ ਵਾਲਾ ਪੱਟਾਂ ਤੇ ਥਾਪੀਆਂ ਮਾਰ ਗਿਆ।
ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ,
ਕਿੰਗ ਕਾਹਦਾ, ਭਰਿੰਡ ਛੇੜ ਲਿਆ।
ਤੂਫਾਨ ਦੇ ਕਿਹੜੇ ਕਿਹੜੇ ਫੈਨ ਆ ਇੱਕ ਵਾਰੀ ਪ੍ਰਦੀਪ ਤੂਫਾਨ, ਪ੍ਰਦੀਪ ਉੱਠਿਆ ਕਬੱਡੀ 'ਚ ਤੂਫਾਨ ਬਣ ਕੇ। ਆਓ ਸਾਹਮਣੇ ਕਹਿੰਦੇ ਪ੍ਰਦੀਪ ਢੰਡੋਲੀ ਵਾਲਾ ਪ੍ਰਦੀਪ ਤੂਫਾਨ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਬਾਈ ਜੀ ਜੰਡਲੀ ਤੇ ਨਾਲ ਮੈਂ ਬੇਨਤੀ ਕਰਦਾ ਵੀ ਭੁੰਦੜ ਦੀਆਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ।
ਓਏ ਭੂੰਦੜ ਤੇ ਜਾਂਡਲੀ ਵਾਲੇ ਪੁੱਜਣ। ਲਾਓ ਸਾਹਮਣੇ ਸੇਵਕ ਤੇ ਤੂਫਾਨ, ਤੂਫਾਨ ਤੇ ਸੇਵਕ, ਸੇਵਕ ਤੇ ਤੂਫਾਨ, ਤੂਫਾਨ ਤੇ ਸੇਵਕ, ਸੇਵਕ ਤੇ ਤੂਫਾਨ। ਸੱਜੇ ਖੱਬੇ ਲੱਗਾ ਯੋਰ ਆਹ ਮਰਲੀ ਤਾੜੀਆਂ ਮਾਰਦੀਆਂ ਵੇ ਉਹਨਾਂ ਬਾਰੇ ਮੁੰਡਾ ਸਿਰਾ ਕਰਵਾ ਗਿਆ ਇਹਦੇ।
ਢੰਡੋਲੀ ਵਾਲਾ ਪਹਿਲਾਂ ਵੀ ਚਰਚੇ ਹੋਏ ਐ, ਆ ਲੋਕਾਂ ਦੀਆਂ ਦੁਆਵਾਂ ਦੇ ਨਾਲ ਖੇਡ ਮੈਦਾਨਾਂ ਦੇ ਵਿੱਚ ਦੌੜਦਾ ਫਿਰਦਾ ਹੈ। ਪ੍ਰਮਾਤਮਾ ਦੀ ਮਿਹਰ ਹੈ, ਸਾਰੀ ਸੰਗਤ ਦੀਆਂ ਦੁਆਵਾਂ ਹੈ। ਆਹ ਪ੍ਰਦੀਪ ਤੂਫਾਨ ਕਹਿੰਦੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ। ਮਿੌਂਦ ਕਲਾਂ ਦੇ ਮੇਲੇ ਤੇ ਅੱਜ ਪ੍ਰਦੀਪ ਤੂਫਾਨ ਪੁੱਜਾ ਹੋਇਆ ਹੈ। ਪ੍ਰਦੀਪ ਉੱਠਿਆ ਕਬੱਡੀ 'ਚ ਤੂਫਾਨ ਬਣ ਕੇ, ਆਹ ਢੰਡੋਲੀ ਵਾਲਾ ਪੱਟਾਂ ਤੇ ਥਾਪੀਆਂ ਮਾਰ ਗਿਆ। ਮੇਰੇ ਵੀਰੋ, ਪ੍ਰਮਾਤਮਾ ਦੀ ਮਿਹਰ ਹੋਵੇਗੀ। ਹਜੇ ਪ੍ਰਦੀਪ ਦਾ ਲੋਕਾਂ ਨੇ ਭੰਗੜਾ ਵੀ ਵੇਖਣਾ ਹੈ, ਹਲੇ ਪ੍ਰਦੀਪ ਦੀਆਂ ਲੋਕਾਂ ਨੇ ਕਲਾਬਾਜ਼ੀਆਂ ਵੀ ਵੇਖਣੀਆਂ। ਹਜੇ ਮੇਰੇ ਵੀਰੋ ਦੁਨੀਆ ਇੰਤਜ਼ਾਰ ਕਰਦੀ ਹੈ।